ਕਿੱਡੀ ਨਾਕਾਮੀ ਇਹਨਾਂ ਦੀ, ਮੋਰਚਰੀ ਦੇ ਵਿੱਚ ਫਰਿੱਜ ਵੀ ਨਹੀਂ। ਸਰਕਾਰ ਐਡੀ ਨਿਕੰਮੀ ਹੈ ਕਿ ਫਰੀਜ਼ਰ ਵੀ ਨਹੀਂ ਰਖਵਾ ਸਕਦੀ।
ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਉੱਥੇ ਜਿਹੜੀਆਂ ਡੈੱਡ ਬੋਡੀਆਂ ਰੱਖਣ ਨੂੰ ਜਿਹੜੀ ਜਗ੍ਹਾ, ਉਹ ਸਿਰਫ ਦੋ ਹੀ ਫਰਿੱਜਾਂ ਉਹ ਕਹਿੰਦੇ ਚਾਲੂ ਆ। ਸਾਡੇ ਤੋਂ ਪਹਿਲਾਂ ਇੱਕ ਡੈੱਡ ਬੋਡੀ ਲੱਗੀ ਹੋਈ ਸੀ, ਇੱਕ ਅਸੀਂ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ। ਬਾਕੀ ਜਿਹੜੀਆਂ ਡੈੱਡ ਬੋਡੀਆਂ ਵਾਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਨ ਦੇ ਵਿੱਚ ਵੀ ਸਾਥੋਂ ਲਿਖਾ ਲਿਆ ਵੀ ਅਸੀਂ ਡੈੱਡ ਬੋਡੀਆਂ ਜਿਹੜੀਆਂ ਉਹ ਉਹਨਾਂ ਵਾਸਤੇ ਅਸੀਂ ਪ੍ਰਬੰਧ ਫਰਿੱਜਾਂ ਦਾ ਆਪ ਕਰਾਂਗੇ।
ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਹੈ, ਜਿਨ੍ਹਾਂ ਦੇ ਜੀ ਜਾਂਦੇ ਆ ਪਤਾ ਉਹਨੂੰ ਲੱਗਦਾ ਹੈ, ਤੇ ਜਿਹਦੇ ਤੇ ਬੀਤੇ ਉਹੀ ਜਾਣੇ। ਇੱਥੇ ਫਰਿੱਜ ਹੈ ਨਹੀਂ ਗੇ, ਜਾ ਕੇ ਵੇਖੋ ਜੀ, ਮੋਰਚਰੀ ਦੇ ਵਿੱਚ ਫਰਿੱਜ ਹੀ ਹੈ ਨਹੀਂ ਗੇ ਡੈੱਡ ਬੋਡੀ ਰੱਖਣ ਵਾਸਤੇ। ਉੱਤੋਂ ਕਹਿੰਦੇ ਜੀ ਫਰਿੱਜ ਦਾ ਤੁਸੀਂ ਇੰਤਜ਼ਾਮ ਕਰ ਲਓ ਜੀ। ਇਹਨਾਂ ਦੇ ਘਰ ਦੇ ਵਿਚਾਰੇ ਗਏ ਤੇ ਸ਼ਮਸ਼ਾਨ ਘਾਟ ਚੋਂ ਫਰਿੱਜਾਂ ਲੈ ਕੇ ਆਏ। ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਵਾਸਤੇ ਮਾੜੀ ਗੱਲ ਹੈ ਤੇ ਸਰਕਾਰ ਵਾਸਤੇ ਮਾੜੀ ਗੱਲ ਹੈ। ਸ਼੍ਰੀ MUKTSAR SAHIB ਦਾ ਜਿਹੜਾ ਸਰਕਾਰੀ ਹਸਪਤਾਲ ਹੈ, ਬਿਲਡਿੰਗਾਂ ਵੱਡੀਆਂ ਵੱਡੀਆਂ ਪਰ ਸੁਵਿਧਾ ਨਹੀਂ ਹੈਗੀ। ਜੇ ਹੋ ਜੇ ਤਾਂ ਹੱਥ ਜੋੜਦਾ ਤੁਹਾਡੇ ਅੱਗੇ, ਆ ਕਰ ਦਿਓ ਸਰਕਾਰੀ ਹਸਪਤਾਲ ਦਾ ਕੋਈ ਹੱਲ ਕਰ ਦਿਓ। ਲੋਕਾਂ ਕੋਲ ਇਲਾਜਾਂ ਲਈ ਪੈਸੇ ਨਹੀਂ ਹੈ, ਜਿਨ੍ਹਾਂ ਤੇ ਬੀਤਦੀ ਉਹਨਾਂ ਨੂੰ ਪਤਾ। ਅੱਜ ਸੁਬਾਹ ਸੁਬਾਹ ਜਦੋਂ ਫੋਨ ਆਇਆ ਹਸਪੀਟਲ ਚੋਂ ਕਿ ਇੰਨਾ ਕੁਛ ਬੁਰਾ ਹੋਇਆ, ਅੱਜ ਬੜਾ ਮਨ ਦੁਖਿਆ ਜਦੋਂ ਇੱਕ ਪਰਿਵਾਰ ਦੇ ਹੀ ਜੀ ਘਰੋਂ ਚਲੇ ਗਏ। ਫਟਾਫਟ ਹਸਪੀਟਲ ਦੇ ਵਿੱਚ ਪਹੁੰਚੇ, ਮੈਂ ਆਪਣੇ ਦੋਸਤ ਨੂੰ ਲੈ ਗਿਆ ਨਾਲ। ਉੱਥੇ ਜਦੋਂ ਜਾ ਕੇ ਤੇ ਵੇਖਿਆ ਤਾਂ ਬਹੁਤ ਮਨ ਪਰੇਸ਼ਾਨ ਹੋਇਆ। ਅਸੀਂ ਡੈੱਡ ਬੋਡੀਆਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਇੱਥੇ ਮੋਰਚਰੀ ਦੇ ਵਿੱਚ ਰਖਾਇਆ ਗਿਆ। ਪਰ ਮੈਂ ਦੇਖੋ ਤੁਹਾਨੂੰ ਪ੍ਰੈਸ ਰਿਪੋਰਟਰ ਵੀਰਾਂ ਨੂੰ ਮੈਂ ਕੀ ਕਹਾਂ, ਤੁਸੀਂ ਤਾਂ ਸਾਰੇ ਜਾਣੀ ਜਾਣ ਹੋ, ਸਾਰਿਆਂ ਨੂੰ ਤੁਹਾਨੂੰ ਪਤਾ ਹੈ ਇੱਥੋਂ ਦੇ ਹਾਲਾਤ ਕੀ ਹੈਗੇ ਆ ਕੀ ਨਹੀਂ ਹੈਗੇ, ਹਨਾ। ਕਿੱਡੀ ਨਾਕਾਮੀ ਇਹਨਾਂ ਦੀ, ਮੋਰਚਰੀ ਦੇ ਵਿੱਚ ਫਰਿੱਜ ਵੀ ਨਹੀਂ ਹੈ। ਸਰਕਾਰ ਐਡੀ ਨਿਕੰਮੀ ਹੈ ਕਿ ਫਰੀਜ਼ਰ ਵੀ ਨਹੀਂ ਰਖਵਾ ਸਕਦੀ। ਐਡੇ ਹਾਲਾਤ ਬੁਰੇ ਹੈ ਇੱਥੇ। ਕਿੰਨੀ ਕੁ ਵਾਰੀ ਅਸੀਂ ਰੌਲਾ ਪਾਈਏ, ਇੱਕ ਵਾਰੀ ਪਾ ਲਈਏ, ਦੋ ਵਾਰੀ ਪਾ ਲਈਏ, ਤਿੰਨ ਵਾਰੀ ਪਾ ਲਈਏ, ਅਖੀਰ ਸਾਡੇ ਵਰਗਾ ਸਮਾਜ ਸੇਵੀ ਵੀ ਜਾ ਕੇ ਘਰੇ ਬਹਿ ਜੂਗਾ, ਛੱਡੋ ਯਾਰ ਇਹਨਾਂ ਨਾਲ ਮੱਥਾ ਮਾਰਨਾ ਕਿੱਡਾ ਔਖਾ ਹੈ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਹੈ, ਜਿਨ੍ਹਾਂ ਦੇ ਜੀ ਜਾਂਦੇ ਆ ਪਤਾ ਉਹਨੂੰ ਲੱਗਦਾ ਹੈ, ਤੇ ਜਿਹਦੇ ਤੇ ਬੀਤੇ ਉਹੀ ਜਾਣੇ। ਇੱਥੇ ਫਰਿੱਜ ਹੈ ਨਹੀਂ ਗੇ, ਜਾ ਕੇ ਵੇਖੋ ਜੀ, ਫਰਿੱਜਾਂ ਅਸੀਂ ਸ਼ਮਸ਼ਾਨ ਘਾਟ ਚੋਂ ਲੈ ਕੇ ਆਏ ਹਾਂ। ਮੋਰਚਰੀ ਦੇ ਵਿੱਚ ਫਰਿੱਜ ਹੀ ਹੈ ਨਹੀਂ ਗੇ ਡੈੱਡ ਬੋਡੀ ਰੱਖਣ ਵਾਸਤੇ। ਉੱਤੋਂ ਕਹਿੰਦੇ ਜੀ ਫਰਿੱਜ ਦਾ ਤੁਸੀਂ ਇੰਤਜ਼ਾਮ ਕਰ ਲਓ ਜੀ। ਇਹਨਾਂ ਦੇ ਘਰ ਦੇ ਵਿਚਾਰੇ ਗਏ ਤੇ ਸ਼ਮਸ਼ਾਨ ਘਾਟ ਚੋਂ ਫਰਿੱਜਾਂ ਲੈ ਕੇ ਆਏ। ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਵਾਸਤੇ ਮਾੜੀ ਗੱਲ ਹੈ ਤੇ ਸਰਕਾਰ ਵਾਸਤੇ ਮਾੜੀ ਗੱਲ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰੀ ਹਸਪੀਟਲ ਦਾ ਵੱਲ ਧਿਆਨ ਦਿੱਤਾ ਜਾਵੇ। ਸ਼੍ਰੀ MUKTSAR SAHIB ਦਾ ਜਿਹੜਾ ਸਰਕਾਰੀ ਹਸਪਤਾਲ ਹੈ, ਬਿਲਡਿੰਗਾਂ ਵੱਡੀਆਂ ਵੱਡੀਆਂ ਪਰ ਸੁਵਿਧਾ ਨਹੀਂ ਹੈਗੀ। ਬਿਲਡਿੰਗਾਂ ਨਵੀਆਂ ਬਣੀ ਜਾਂਦੀਆਂ ਬਾਹਰ, ਤੁਹਾਨੂੰ ਤਾਂ ਸਾਰਾ ਪਤਾ ਹੀ ਹੈ, ਰੋਜ਼ਾਨਾ ਤੁਸੀਂ ਆਉਣੇ ਹੋ, ਤੁਸੀਂ ਵੀ ਆਉਣੇ ਹੋ, ਸਾਡੇ ਵੀ ਗੇੜੇ ਲੱਗਦੇ ਰਹਿੰਦੇ ਆ। ਨਵੀਆਂ ਬਿਲਡਿੰਗਾਂ, ਪਰ ਨਹੀਂ, ਸਹੂਲਤਾਂ ਜਮਾਂ ਨਹੀਂ। ਜੇ ਹੋ ਜੇ ਤਾਂ ਆਹ ਹੱਥ ਜੋੜਦਾ ਤੁਹਾਡੇ ਅੱਗੇ, ਆ ਕਰ ਦਿਓ, ਸਰਕਾਰੀ ਹਸਪਤਾਲ ਦਾ ਕੋਈ ਹੱਲ ਕਰ ਦਿਓ। ਲੋਕਾਂ ਕੋਲ ਇਲਾਜਾਂ ਲਈ ਪੈਸੇ ਨਹੀਂ ਹੈ, ਜਿਨ੍ਹਾਂ ਤੇ ਬੀਤਦੀ ਉਹਨਾਂ ਨੂੰ ਪਤਾ ਹੁੰਦਾ।
ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਕਰਨ ਲੱਗੇ ਕਿ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਮੁਕਤਸਰ ਸ਼ਹਿਰ ਦੇ ਵਿੱਚ, ਜਿਹੜਾ ਕਿ ਅੱਜ ਐਡਾ ਵੱਡਾ ਕਹਿਰ ਟੁੱਟਿਆ ਹੈ, ਜਿਹਦੇ ਵਿੱਚ ਇੱਕ ਮੁਖਤਿਆਰ ਟੇਲਰਸ ਦੇ ਨਾਮ ਤੇ ਗੁਰਪ੍ਰੀਤ ਸਿੰਘ ਉਰਫ ਗੋਪੀ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਢਿੱਲੋਂ ਤੇ ਉਹਨਾਂ ਦੇ ਮਤਲਬ ਮੰਮੀ, ਗੋਪੀ ਦੇ ਮੰਮੀ ਜੀ ਜਸਵਿੰਦਰ ਕੌਰ ਤੇ ਇੱਕ ਉਹਨਾਂ ਦਾ ਦੋਸਤ ਹੈ ਜਸਕਰਨ ਸਿੰਘ, ਉਹਨਾਂ ਦੀ ਵਾਈਫ ਹੈ ਲੰਬੀ ਤੋਂ, ਜਸਕਰਨ ਸਿੰਘ ਤੇ ਉਹਨਾਂ ਦੀ ਵਾਈਫ ਲੰਬੀ ਤੋਂ। ਇਹ ਪੰਜ ਜਣੇ ਕਾਰ ਦੇ ਵਿੱਚ ਸਵਾਰ ਹੋ ਕੇ ਰਾਮੇ ਤੋਂ ਆ ਰਹੇ ਸੀਗੇ ਵਾਪਸ। ਇਹਨਾਂ ਦਾ ਸਵੇਰ ਅੱਜ ਐਕਸੀਡੈਂਟ ਹੋ ਗਿਆ, ਜਿਹੜੀ ਇਹਨਾਂ ਦੀ ਆਪਦੀ ਪਰਸਨਲ ਕਾਰ ਸੀ ਉਹਦੇ ਨਾਲ, ਉਹਦਾ ਦਰਖਤ ਦੇ ਵਿੱਚ ਵੱਜਣ ਕਾਰਨ, ਜਿਹਦੇ ਵਿੱਚ ਕਿ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ। ਗੁਰਪ੍ਰੀਤ ਸਿੰਘ ਗੋਪੀ, ਜਸਕਰਨ ਸਿੰਘ, ਉਹਨਾਂ ਦੇ ਮਤਲਬ ਗੋਪੀ ਦੇ ਮਦਰ ਜਸਵਿੰਦਰ ਕੌਰ ਤੇ ਉਹਨਾਂ ਦੇ ਫਾਦਰ ਸਾਹਿਬ, ਠੀਕ ਹੈ ਜੀ। ਜਿਹੜੀ ਉਹਨਾਂ ਦੀ ਜਸਕਰਨ ਦੀ ਵਾਈਫ ਉਹ ਅਜੇ ਸੀਰੀਅਸ ਪਏ ਨੇ ਬਾਂਸਲ ਹਸਪੀਟਲ ਦੇ ਵਿੱਚ। ਉਸ ਤੋਂ ਅਗਲੀ ਜਿਹੜੀ ਮਾੜੀ ਘਟਨਾ ਇਹ ਹੈ ਵੀ ਅਸੀਂ ਲੈ ਕੇ ਹਸਪੀਟਲ ਪਹੁੰਚੇ ਹਾਂ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ, ਉੱਥੇ ਜਿਹੜੀਆਂ ਡੈੱਡ ਬੋਡੀਆਂ ਰੱਖਣ ਨੂੰ ਜਿਹੜੀ ਜਗ੍ਹਾ ਹੈ, ਉਹ ਸਿਰਫ ਦੋ ਹੀ ਫਰਿੱਜਾਂ ਉਹ ਕਹਿੰਦੇ ਚਾਲੂ ਆ। ਸਾਡੇ ਤੋਂ ਪਹਿਲਾਂ ਇੱਕ ਡੈੱਡ ਬੋਡੀ ਲੱਗੀ ਹੋਈ ਸੀ, ਇੱਕ ਅਸੀਂ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ। ਬਾਕੀ ਜਿਹੜੀਆਂ ਡੈੱਡ ਬੋਡੀਆਂ ਵਾਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਨ ਦੇ ਵਿੱਚ ਵੀ ਸਾਥੋਂ ਲਿਖਾ ਲਿਆ ਵੀ ਡੈੱਡ ਬੋਡੀਆਂ ਜਿਹੜੀਆਂ ਉਹ ਉਹਨਾਂ ਵਾਸਤੇ ਅਸੀਂ ਪ੍ਰਬੰਧ ਫਰਿੱਜਾਂ ਦਾ ਆਪ ਕਰਾਂਗੇ। ਸਾਡੀ ਸਰਕਾਰ ਨੂੰ ਵੀ ਅਪੀਲ ਹੈ, ਇਹੋ ਜਿਹੇ ਮੰਦਭਾਗੇ ਜਿਹੜੀ ਘਟਨਾ ਪਹਿਲੀ ਗੱਲ ਤਾਂ ਕਿਸੇ ਤੇ ਘਟੇ ਹੀ ਨਾ, ਅਗਰ ਕਿਸੇ ਤੇ ਘਟਦੀ ਹੈ ਤਾਂ ਉਹ ਇਸ ਸਮੇਂ ਦੇ ਵਿੱਚ ਕੀ ਕਰੂਗਾ, ਫਰਿੱਜਾਂ ਦਾ ਪ੍ਰਬੰਧ ਕਰੂਗਾ ਜਾਂ ਕੁਛ। ਹਾਂਜੀ।